ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਾਰਾ ਬਹੁਤ ਬਹੁਤ ਸਵਾਗਤ ਹੈ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਵੀ ਮੇਰੀਆਂ ਭੈਣਾਂ ਘਰੋਂ ਗੁਰੂ ਘਰ ਲਈ ਢੇਕ ਬਣਾ ਕੇ ਲੈ ਕੇ ਜਾਂਦੀਆਂ ਨੇ ਕੜਾਹ ਪ੍ਰਸ਼ਾਦ ਦੀ ਡੇਗ ਬਣਾ ਕੇ ਲੈ ਕੇ ਜਾਂਦੀਆਂ ਹਨ ਤਾਂ ਉਹ ਸਹੀ ਕਰਦੀਆਂ ਨੇ ਜਾਂ ਗਲਤ ਕਰਦੀਆਂ ਨੇ ਇਹ ਸਾਰੀ ਹੀ ਗੱਲ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ ਕਿ ਘਰੋਂ ਦੀਗ ਲੈ ਕੇ ਜਾਣੀ ਚਾਹੀਦੀ ਹੈ ਜਾਂ ਨਹੀਂ ਲੈ ਕੇ ਜਾਣੀ ਚਾਹੀਦੀ ਤੇ ਜੇ ਘਰੋਂ ਦੀਗ ਲੈ ਕੇ ਜਾਣੀ ਵੀ ਹੈ ਤਾਂ ਕੀ ਮर्यादा ਹੋਣੀ ਚਾਹੀਦੀ ਹੈ ਤਾਂ ਫਿਰ ਵੀਡੀਓ ਨੂੰ ਪੂਰਾ ਸੁਣਨਾ ਅਤੇ ਸਮਝਣਾ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਦੇਗ ਜਾਨੀ ਕਿ ਗੁਰੂ ਘਰ ਵਰਤਿਆ ਜਾਣ ਵਾਲਾ ਅੰਮ੍ਰਿਤ ਰੂਪੀ ਪ੍ਰਸ਼ਾਦ ਜਿਸ ਵਿੱਚ ਸਾਡੇ ਗੁਰੂਆਂ ਦੀ ਗੁਰਬਾਣੀ ਦੀ ਐਸੀ ਕਿਰਪਾ ਵਰਤਦੀ ਹੈ ਫਿਰ ਜੋ ਵੀ ਇਸ ਕੜਾ ਪ੍ਰਸ਼ਾਦ ਨੂੰ ਛਕਦਾ ਹੈ ਉਸ ਦੇ ਮੂੰਹੋਂ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਆਪੇ ਹੀ ਨਿਕਲਦਾ ਹੈ ਅੰਦਰ ਜਾਂਦੇ ਹੀ ਸਾਡੇ ਹਿਰਦੇ ਵਿੱਚ ਗੁਰੂ ਦਾ ਵਾਸ ਹੋ ਜਾਂਦਾ ਹੈ ਸਾਡੀ ਆਤਮਾ ਸਾਡਾ ਸਰੀਰ ਪਵਿੱਤਰ ਹੋ ਜਾਂਦਾ ਹੈ ਇੱਕ ਪਲ ਲਈ ਤਾਂ ਸਾਡੇ ਅੰਦਰੋਂ ਸਾਰਾ ਬੈਰ ਵਿਰੋਧ ਹੀ ਖਤਮ ਹੋ ਜਾਂਦਾ ਹੈ ਤੇ ਜੋ ਗੁਰੂ ਘਰ ਦੇ ਪਿਆਰੇ ਇਸ ਸ਼ੀਤਲ ਪ੍ਰਸ਼ਾਦ ਨੂੰ ਛਕਦੇ ਨੇ ਜਾਣੀ ਸ਼ਕਣ ਲੱਗਿਆਂ ਬਣਾਉਣ ਲੱਗਿਆਂ ਇਸ ਦੀ ਪੂਰੀ ਮਰਿਆਦਾ ਦਾ ਖਿਆਲ ਰੱਖਦੇ ਨੇ ਫਿਰ ਉਹ ਗੁਰੂ ਦੇ ਪਿਆਰੇ ਸਿੰਘ ਅਖਵਾਉਂਦੇ ਨੇ ਉਹ ਗੁਰੂ ਦੇ ਪਿਆਰੇ ਸਿੱਖ ਬਣ ਜਾਂਦੇ ਨੇ ਇਸ ਅੰਮ੍ਰਿਤ ਰੂਪੀ ਸ਼ੀਤਲ ਪ੍ਰਸ਼ਾਦ ਨੂੰ ਬਣਾਉਣ ਲੱਗਿਆਂ ਬਹੁਤ ਸਾਰੀਆਂ ਬੀਬੀਆਂ ਪੈਣਾ ਕਈ ਗਲਤੀਆਂ ਕਰ ਜਾਂਦੀਆਂ ਨੇ ਵੈਸੇ ਤਾਂ ਸਾਰੇ ਹੀ ਆਪ ਦੇ ਆਪ ਵਿੱਚ ਸੁਚਮ ਰੱਖਦੇ ਆ ਪਰ ਸਾਨੂੰ ਸਹੀ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਹੈ ਕਿਉਂਕਿ ਬਹੁਤੇ ਕਿਉਂਕਿ ਇਹ ਪਿੰਡਾਂ ਵਿੱਚ ਕਈ ਲੋਕ ਘਰੋਂ ਹੀ ਡੇਗ ਬਣਾ ਕੇ ਲੈ ਕੇ ਜਾਂਦੇ ਹਨ ਤੇ ਉਹ ਉਹਨਾਂ ਕੋਲੋਂ ਕਈ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ ਨੇ ਇਸ ਲਈ ਸਭ ਤੋਂ ਪਹਿਲਾਂ ਦਾ ਭੈਣਾ ਧਿਆਨ ਰੱਖਣਾ ਕਿ ਇਹ ਕੜਾਹ ਪ੍ਰਸ਼ਾਦ ਬਣਾਉਣ ਲੱਗਿਆਂ ਕੇ ਸੀ ਇਸ਼ਨਾਨ ਕਰਕੇ ਸਾਫ਼ ਕੱਪੜੇ ਪਾ ਕੇ ਜ਼ਰੂਰੀ ਨਹੀਂ ਕਿ ਕੱਪੜੇ ਨਵੇਂ ਪਾਉਣੇ ਆ ਤੁਸੀਂ ਧੋਤੇ ਸਾਫ਼ ਸੁਥਰੇ ਕੱਪੜੇ ਪਾ ਕੇ ਪਿਆਰ ਜੁੱਤੀ ਜਿਹੜੀ ਆ ਉਹ ਨਹੀਂ ਪਾਉਣੀ ਜੁੱਤੀ ਲਾ ਕੇ ਘਰ ਵਿੱਚ ਵਰਤਿਆ ਜਾਣ ਵਾਲਾ ਚੁੱਲ੍ਹਾ ਗੈਸ ਸਾਫ਼ ਕਰਕੇ ਉਥੋਂ ਦੀ ਆਸ-ਪਾਸ ਦੀ ਸਫਾਈ ਕਰਕੇ ਤੇ ਜਿਹੜੇ ਬਰਤਨ ਆ ਉਹਨਾਂ ਨੂੰ ਚੰਗੀ ਤਰ੍ਹਾਂ ਮਾਂਜ ਕੇ ਧੋ ਕੇ ਫਿਰ ਹੀ ਜਿਹੜੀ ਦੇਗ ਹੈ ਉਹ ਬਣਾਉਣੀ ਹੈ ਹੁਣ ਇਥੇ ਇਹ ਹੈ ਕਿ ਸਾਰੇ ਕੰਮ ਤਾਂ ਬੀਬੀਆਂ ਕਰ ਲੈਂਦੀਆਂ ਨੇ ਨਹਾ ਧੋ ਵੀ ਲੈਂਦੀਆਂ ਨੇ ਸਾਫ਼ ਸੁਥਰੇ ਕੱਪੜੇ ਵੀ ਪਾ ਲੈਂਦੀਆਂ ਹਨ ਚੁੱਲ੍ਹਾ ਵੀ ਸਾਫ਼ ਕਰ ਲੈਂਦੀਆਂ ਹਨ ਬਰਤਨ ਵੀ ਸਾਫ਼ ਕਰ ਲੈਂਦੀਆਂ ਨੇ ਪਰ ਇਸ ਗੱਲ ਦਾ ਕਦੀ ਆਪਾਂ ਧਿਆਨ ਨਹੀਂ ਦਿੱਤਾ ਕਿ ਦੇਗ ਬਣਾਉਣ ਲੱਗਿਆਂ ਜਿਹੜੀ ਕੜਾਈ ਆ ਉਹ ਆਪਾਂ ਉਹੀ ਭਾਂਡਾ ਵਰਤ ਲੈਨੇ ਜਿਹਦੇ ਵਿੱਚ ਅਸੀਂ ਰੋਜ਼ਾਨਾ ਹੋਰ ਕਈ ਤਰ੍ਹਾਂ ਦੇ ਪਦਾਰਥ ਬਣਾਉਨੇ ਆ ਇਸ ਲਈ ਇਹ ਕਢਾਈ ਜਿਹੜੀ ਹੈ ਉਹ ਅੱਡੇ ਚ ਭਾਂਡਾ ਜਿਹੜਾ ਹੈ ਸਰਬ ਲੋਹ ਦੀ ਕਢਾਈ ਚਾਹੀਦੀ ਹੈ ਜਿਹੜੀ ਸਾਫ਼ ਸੁਥਰੀ ਸੁਚਮ ਨਾਲ ਰੱਖੀ ਹੋਵੇ ਅਲੱਗ ਪਈ ਹੋਵੇ ਉਸ ਨੂੰ ਸਾਫ਼ ਕਰਕੇ ਉਸ ਵਿੱਚ ਹੀ ਬਣਾਇਆ ਜਾਵੇ ਕਿਉਂਕਿ ਦੇਗ ਬਣਾਉਣ ਵਾਸਤੇ ਸਾਨੂੰ ਇੱਕ ਅਲੱਗ ਬਰਤਨ ਚਾਹੀਦਾ ਹੈ ਤੇ ਉਹ ਵੀ ਸਰਬ ਲੋਧਾ ਕਿਉਂਕਿ ਹਮੇਸ਼ਾ ਸਰਬ ਲੋਧ ਦੀ ਕੜਾਈ ਦੇ ਵਿੱਚ ਹੀ ਪ੍ਰਸ਼ਾਦ ਬਣਾਇਆ ਜਾਂਦਾ ਹੈ ਤੇ ਦੂਜੀ ਗਲਤੀ ਜਿਹੜੀ ਸਾਡੇ ਕੋਲ ਹੋ ਜਾਂਦੀ ਹੈ ਉਹ ਅਸੀਂ ਦੇਖ ਬਣਾਉਣ ਲੱਗਿਆਂ ਪਾਠ ਨਹੀਂ ਕਰਦੇ ਤੇ ਸਗੋਂ ਘਰ ਵਿੱਚ ਹੀ ਜੇ ਕਿਸੇ ਨੇ ਕੁਝ ਪੁੱਛ ਲਿਆ ਉਹਦੀਆਂ ਗੱਲਾਂ ਦਾ ਜਵਾਬ ਦਈ ਜਾਂਦੇ ਆ ਇਹ ਨਹੀਂ ਚਾਹੀਦਾ ਇਹ ਗੱਲ ਮੈਂ ਤਾਂ ਕਹੀ ਕਿਉਂਕਿ ਸਾਡੇ ਅੱਖੀਂ ਵੇਖਣ ਦੀ ਗੱਲ ਹੈ ਅਸੀਂ ਆਪਣੇ ਰਿਸ਼ਤੇਦਾਰੀ 'ਚ ਗਏ ਤੇ ਉਹ ਆਮ ਹੀ ਆਪਦੇ ਜਦੋਂ ਵੀ ਮਹੀਨੇ ਦੀ ਉਹਨਾਂ ਦੀ ਦੇਗ ਦੀ ਵਾਰੀ ਸੀ ਤੇ ਉਹ ਲੈ ਕੇ ਜਾਂਦੇ ਬਣਾ ਕੇ ਗੁਰੂ ਘਰ ਤੇ ਉਹ ਘਰੋਂ ਹੀ ਗੁਰੂ ਘਰ ਦੇਗ ਬਣਾ ਕੇ ਲੈ ਕੇ ਜਾਂਦੇ ਸਨ ਜਦੋਂ ਵੀ ਸਾਡੀ ਉਹ ਭੈਣ ਦੇਗ ਬਣਾਉਂਦੀ ਤੇ ਉਹਨਾਂ ਦੇ ਪਰਿਵਾਰ ਕਾਫੀ ਵੱਡਾ ਹੈ ਕਿਉਂਕਿ ਉਹ ਜੁਆਇੰਟ ਫੈਮਿਲੀ ਆ ਤੇ ਕਦੀ ਕੋਈ ਕੰਮ ਉਸ ਭੈਣ ਨੂੰ ਆ ਕੇ ਵਿੱਚ ਪੈ ਜਾਵੇ ਕਦੀ ਕੋਈ ਤੇ ਉਹ ਨਾਲ-ਨਾਲ ਦੇਗ ਬਣਾਈ ਜਾਵੇ ਤੇ ਸਾਨੂੰ ਇਹ ਵੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗਾ ਕਿ ਵਿੱਚੇ ਉਹ ਕੰਮ-ਕਾਰ ਕੀ ਜਾਂਦੇ ਆ ਦੱਸੀ ਜਾਂਦੇ ਆ ਕਿ ਉਹ ਕੱਪੜੇ ਕਿੱਥੇ ਪਏ ਆ ਬੱਚਿਆਂ ਨੂੰ ਦੱਸੀ ਜਾਂਦੇ ਆ ਵੀ ਤੁਹਾਡੀਆਂ ਚੀਜ਼ਾਂ ਕਿਤਾਬਾਂ ਇੱਧਰ ਪਈਆਂ ਆ ਉਧਰ ਪਈਆਂ ਆ ਤੇ ਨਾਲ-ਨਾਲ ਦੇਗ ਬਣਾ ਰਹੇ ਆ ਇਸ ਦੇ ਨਾਲ ਜਿਹੜੀ ਆ ਉਹ ਮਰਿਆਦਾ ਉਹ ਭੰਗ ਹੁੰਦੀ ਆ ਹਮੇਸ਼ਾ ਜਦੋਂ ਵੀ ਆਪਾਂ ਪ੍ਰਸ਼ਾਦ ਬਣਾਉਣਾ ਹੈ ਮੂੰਹ ਤੇ ਕਪੜਾ ਬੰਨ ਲੈਣਾ ਹੈ ਤੇ ਨਾਲ-ਨਾਲ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਹੈ ਉਸ ਸੱਚੇ ਸਤਿਗੁਰੂ ਦੀ ਬਾਣੀ ਦਾ ਜਾਪ ਕਰਕੇ ਮर्यादा ਅਨੁਸਾਰ ਹੀ ਦੇਗ ਜਿਹੜੀ ਹੈ ਉਹ ਬਣਾਉਣੀ ਹੈ ਉਸ ਲਈ ਸ਼ੁੱਧ ਦੇਸੀ ਘਿਓ ਸਾਫ਼ ਸੁਥਰਾ ਆਟਾ ਤੇ ਥਰੀਖੰਡ ਜਲ ਯਾਨੀ ਕਿ ਪਾਣੀ ਇਹ ਸਾਰੀਆਂ ਚੀਜ਼ਾਂ ਸੁਚਮ ਨਾਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ ਇਹੇ ਰਸਤਾ ਜਿਹੜੀਆਂ ਹਨ ਇਹ ਸਾਰੀਆਂ ਇਕੱਠੀਆਂ ਹੀ ਸਾਨੂੰ ਚਾਹੀਦੀਆਂ ਨੇ ਇਹਨਾਂ ਵਿੱਚੋਂ ਜਿਹੜੀ ਕੜਾਹ ਪ੍ਰਸ਼ਾਦ ਦੀ ਮਰਿਆਦਾ ਹੈ ਉਹਦੇ ਵਿੱਚ ਇਹ ਤਿੰਨੇ ਚੀਜ਼ਾਂ ਜਿਹੜੀਆਂ ਖੰਡ ਕਿਓ ਤੇ ਆਟਾ ਇਹ ਤਿੰਨੇ ਚੀਜ਼ਾਂ ਇੱਕੋ ਮੇਲਦੀਆਂ ਹੀ ਪੈਂਦੀਆਂ ਨੇ ਅਤੇ ਪਾਣੀ ਜਿਹੜਾ ਹੈ ਉਹ ਤਿਗਣਾ ਪੈਂਦਾ ਹੈ ਫਿਰ ਹੀ ਜਾ ਕੇ ਇਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ ਇਹਦੇ ਵਿੱਚ ਠੰਡੇ ਪਾਣੀ ਦੀ ਵਰਤੋਂ ਨਹੀਂ ਕੀਤੀ ਜਾਂਦੀ ਹਮੇਸ਼ਾ ਪਾਣੀ ਨੂੰ ਗਰਮ ਕਰਕੇ ਹੀ ਪ੍ਰਸ਼ਾਦ ਦੇ ਵਿੱਚ ਪਾਇਆ ਜਾਂਦਾ ਹੈ ਤੇ ਦੁਨਿਆਵੀ ਗੱਲਾਂ ਨੂੰ ਛੱਡ ਕੇ ਜਾਪ ਕਰਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਫਿਰ ਹੀ ਦੇਗ ਬਣਾਉਣੀ ਹੈ ਦੇਗ ਨੂੰ ਗੁਰੂ ਘਰ ਪਾਣੀ ਤੇ ਛੱਟੇ ਅੱਗੇ-ਅੱਗੇ ਮਾਰ ਕੇ ਲੈ ਜਾਣਾ ਹੈ ਸਾਫ਼ ਸੁਥਰੇ ਬਰਤਨ ਦੇ ਵਿੱਚ ਕੱਢ ਕੇ ਲੈ ਕੇ ਜਾਣੀ ਹੈ ਉੱਪਰੋਂ ਉਸ ਨੂੰ ਰਮਾਲਾ ਸਾਹਿਬ ਦੇ ਨਾਲ ਟਕਣਾ ਹੈ ਤੇ ਫਿਰ ਹੀ ਦੇਗ ਨੂੰ ਜਿਹੜਾ ਭੋਗ ਲਗਵਾਉਣ ਵਾਸਤੇ ਲੈ ਕੇ ਗੁਰੂ ਘਰ ਜਾਣਾ ਹੈ ਉੰਜ ਤਾਂ ਦੇਖਦੀ ਜਿਹੜੀ ਸਹੀ ਮਰਿਆਦਾ ਗੁਰੂ ਘਰ ਦੇ ਪਾਠੀ ਸਹਿਬਾਨ ਹੀ ਸੁਚਮ ਨਾਲ ਤੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਉਹਨਾਂ ਵੱਲੋਂ ਹੀ ਦੇਗ ਬਣਾਈ ਜਾਂਦੀ ਹੈ ਆਨੰਦ ਸਾਹਿਬ ਜੀ ਦਾ ਜਾਪ ਕੀਤਾ ਜਾਂਦਾ ਹੈ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਫਿਰ ਹੀ ਦੇਗ ਤਿਆਰ ਹੁੰਦੀ ਹੈ ਪਰ ਕਈ ਵਾਰ ਆਪਾਂ ਘਰੋਂ ਦੇਗ ਬਣਾ ਕੇ ਲੈ ਜਾਂਦੇ ਹਾਂ ਤੇ ਵਿੱਚ ਹੀ ਗੱਲਾਂ ਕਰੀ ਜਾਂਦੇ ਆ ਤੇ ਪੈਰਾਂ 'ਚ ਚਪਲਾਂ ਪਾਈਆਂ ਹੁੰਦੀਆਂ ਨੇ ਢਾਂਡੇ ਵੀ ਉਹੀ ਵਰਤੀ ਜਾਂਦੇ ਆ ਜਿਨ੍ਹਾਂ ਵਿੱਚ ਅਸੀਂ ਕਈ ਤਰ੍ਹਾਂ ਦੇ ਪਦਾਰਥ ਬਣਾਉਂਦੇ ਆ ਇਸ ਲਈ ਦੇਖ ਤਾਂ ਹੀ ਪਰਵਾਣ ਹੁੰਦੀ ਹੈ ਜੇ ਅਸੀਂ ਸਾਰੀਆਂ ਮਰਿਆਦਾ ਦਾ ਖਿਆਲ ਰੱਖਦੇ ਹਾਂ ਤਾਂ ਹੀ ਗੁਰੂ ਘਰ ਦੀਆਂ ਖੁਸ਼ੀਆਂ ਗੁਰੂ ਘਰ ਦੀਆਂ ਰਹਿਮਤਾਂ ਵਰਸਦੀਆਂ ਨੇ ਇੱਕ ਜਦੋਂ ਗੁਰੂ ਘਰੋਂ ਦੇਗ ਮਿਲੇ ਤਾਂ ਸਾਡੀ ਆਦਤ ਬਣੀ ਹੈ ਕਿ ਅਸੀਂ ਕਹਿ ਦਿੰਨੇ ਹਾਂ ਕਿ ਬਾਬਾ ਜੀ ਘਟ ਦਿਓ ਸਵਾਇਆ ਗਫਾ ਦਿਓ ਇੰਜ ਨਹੀਂ ਕਹਿਣਾ ਤਾਂ ਤੁਹਾਨੂੰ ਦੇਗ ਮਿਲੇ ਜਿੰਨੀ ਵੀ ਮਿਲੇ ਉਸ ਨੂੰ ਸੱਤ ਕਰਕੇ ਲੈਣਾ ਹੈ ਤੇ ਨਾ ਹੀ ਘੱਟ ਕਰਨ ਨੂੰ ਕਹਿਣਾ ਹੈ ਕਿਉਂਕਿ ਨਿਰੰਤਰ ਬਾਣੀ ਦੇ ਪ੍ਰਵਾਹ ਹੀਠ ਬਣੀ ਇਹ ਦੇਗ ਜਿਹੜੀ ਆ ਇਹ ਪ੍ਰਸ਼ਾਦ ਜਦੋਂ ਇਹ ਸਾਡੇ ਹਿਰਦੇ ਦੇ ਅੰਦਰ ਜਾਂਦਾ ਹੈ ਤੇ ਸਾਡੇ ਕਈ ਦੁੱਖ ਰੋਗ ਕੱਟਦਾ ਹੈ ਇਹ ਸਾਡੇ ਗੁਰੂਆਂ ਦੀ ਚਲਾਈ ਹੋਈ ਮਰਿਆਦਾ ਹੈ ਇਸ ਦੀ ਬੇਅਦਬੀ ਨਹੀਂ ਕਰਨੀ ਕਿਉਂਕਿ ਕਈ ਲੋਕ ਕੀ ਕਰਦੇ ਆ ਕੀ ਪ੍ਰਸ਼ਾਦ ਜਿਹੜਾ ਹੈ ਉਸ ਨੂੰ ਜਾਨਵਰਾਂ ਨੂੰ ਪਾਉਣ ਵਾਸਤੇ ਸੁੱਟ ਦਿੰਦੇ ਆ ਕਿ ਇਹ ਤੇ ਜਾਨਵਰ ਖਾ ਲੈਣਗੇ ਪਰ ਕਦੇ ਵੀ ਪ੍ਰਸ਼ਾਦ ਨੂੰ ਥੱਲੇ ਪੁੰਜੇ ਨਹੀਂ ਸੁੱਟਣਾ ਚਾਹੀਦਾ ਕਿਉਂਕਿ ਜੇ ਕਿਸੇ ਦੇ ਮੂੰਹ ਵਿੱਚ ਪਾਇਆ ਜਾਵੇ ਉਹੀ ਪਾਉਣਾ ਚਾਹੀਦਾ ਹੈ ਇਹ ਨਹੀਂ ਕਿ ਤੁਸੀਂ ਦੂਰੋਂ ਚਲਾ ਕੇ ਮਾਰ ਦਿੱਤਾ ਇਹ ਸਾਡੇ ਜਿਹੜੇ ਦੇਖ ਦੀ ਬੇਅਦਬੀ ਆ ਇਸ ਲਈ ਇਹ ਗਲਤ ਕੰਮ ਨਹੀਂ ਕਰਨਾ ਤੇ ਜਿੰਨੀਆਂ ਵੀ ਆਪਾਂ ਗਲਤੀਆਂ ਤੁਹਾਨੂੰ ਦੱਸੀਆਂ ਨੇ ਹੋ ਸਕਦਾ ਹੈ ਆਪਾਂ ਸਾਰੀਆਂ ਹੀ ਚੀਜ਼ਾਂ ਦਾ ਧਿਆਨ ਰੱਖਦੇ ਆ ਪਰ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਆਪਾਂ ਫਿਰ ਵੀ ਕਰ ਜਾਂਦੇ ਆ ਜੇ ਤੁਹਾਨੂੰ ਤੁਹਾਡੇ ਤੋਂ ਵੀ ਇਹ ਕਦੇ ਗਲਤੀ ਹੋਈ ਹੋਵੇ ਤੁਸੀਂ ਵੀ ਇਸ ਗਲਤੀ ਨੂੰ ਅੱਗੇ ਤੋਂ ਸੁਧਾਰ ਸਕਦੇ ਹੋ ਤੇ ਜੇਕਰ ਇਹ ਗਲਤੀਆਂ ਦੱਸਦ ਹੋਏ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਦੀ ਛੋਟੀ ਜਾਂ ਵੱਡੀ ਪੈਣ ਸਮਝ ਕੇ ਮਾਫ ਕਰਨਾ ਕਿਉਂਕਿ ਇਹ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਇਹ ਆਪਾਂ ਆਪਦੇ ਤੋਂ ਵੱਡੇ ਸਿਆਣੇ ਬਜ਼ੁਰਗਾਂ ਦੇ ਕੋਲੋਂ ਹਾਸਲ ਕੀਤੀ ਹੈ ਤੇ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ ਹੈ ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ ਤੇ ਜੇ ਸਾਡੇ ਚੈਨਲ ਤੇ ਨਵੇਂ ਹੋਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਬੈਲ ਆਈਕਨ ਔਨ ਕਰ ਦਿਓ ਤਾਂ ਜੋ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ